ਪਹਿਲਾਂ ਜੀ ਮੈਂ ਸਿੰਦਰਪਾਲ ਸਿੰਘ ਕਾਹਲੋਂ, ਪ੍ਰੈਜ਼ੀਡੈਂਟ ਬਟਾਲਾ ਬਾਰ ਐਸੋਸੀਏਸ਼ਨ। ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੇਰੇ ਇਸ ਫੰਕਸ਼ਨ ਨੂੰ, ਲੋਹੜੀ ਦੇ ਫੰਕਸ਼ਨ ਨੂੰ ਜੁਆਇਨ ਆਏ ਹੋ ਤੇ ਕਵਰ ਕਰਦੇ ਪਏ ਹੋ, ਤੁਹਾਡਾ ਸ਼ੁਕਰੀਆ। ਕਿਉਂਕਿ ਮੈਂ ਬੜਾ ਸੁਭਾਗਾ ਵੀ ਮੇਰੇ ਇਸ ਕਵਰ ਨੂੰ ਪਹਿਲਾਂ ਕੋਈ ਕਵਰ ਨਹੀਂ ਸੀ ਕਰਦਾ, ਬਟ ਇਹ ਵੀ ਤੁਸੀਂ ਆਏ ਹੋ ਤੇ ਕਵਰ ਕਰਦੇ ਹੋ, ਸਾਰੀ ਦੁਨੀਆ ਨੂੰ ਇੱਕ ਮੈਸੇਜ ਆਊਗਾ, ਮੇਰੇ ਲਾਅ ਕਮਿਊਨਿਟੀ ਵੀ ਮੈਸੇਜ ਆਏਗਾ ਵੀ ਅਸੀਂ ਬਟਾਲਾ ਜਿਹੜਾ ਬਟਾਲਾ ਬਾਰ ਆ, ਉਹ ਹਮੇਸ਼ਾ ਹੀ ਤਰ੍ਹਾਂ ਬਹੁਤ ਜ਼ਿਆਦਾ ਹਮੇਸ਼ਾ ਹਰ ਸਾਲ ਮਨਾਉਂਦੀ ਹੈ। ਤੇ ਮੈਂ ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਦੇਣਾ, ਮੇਰੇ ਬਾਰ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ।
ਜਿਹੜੇ ਪੁਰਾਣੇ
ਬਿਲਕੁਲ ਜੀ, ਇਹ ਮੌਤ ਦੀ ਡੋਰ ਹੀ ਹੈ ਜੀ, ਇਹ ਬਹੁਤ ਖਤਰਨਾਕ ਡੋਰ ਆ। ਜਿਹੜੀ ਸਜ਼ਾ ਮੁਕੱਰਰ ਕੀਤੀ ਹੋਈ ਆ, ਇਸ ਤੋਂ ਡਬਲ ਸਜ਼ਾ ਹੋਣੀ ਚਾਹੀਦੀ ਆ। ਇਹ ਇੰਨੀ ਖਤਰਨਾਕ ਡੋਰ ਆ ਵੀ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜਾ ਜਾਲ ਦੇ ਨਾਲ ਮੱਛੀਆਂ ਫੜੀਆਂ ਜਾਂਦੀਆਂ, ਉਸ ਜਾਲ ਦੀ ਤਾਰ ਦੇ ਨਾਲ ਬਣੀ ਹੋਈ ਆ, ਕਰੰਟ ਵੀ ਪਾਸ ਹੁੰਦਾ ਤੇ ਪਾਣੀ 'ਚ ਵੀ ਨਹੀਂ ਗਲਦੀ, ਤੇ ਕਿੰਨੀ ਖਤਰਨਾਕ ਚੀਜ਼ ਆ ਇਹ। ਤੇ ਬਹੁਤ ਜ਼ਿਆਦਾ ਮੈਂ ਤੇ ਬਿਲਕੁਲ ਅਗੇਂਸਟ ਆ ਜੀ ਇਹਦੇ ਤੇ। ਮੈਂ ਕਹੂੰਗਾ ਵੀ ਸਜ਼ਾ ਹੋਰ ਵਧਾਉਣੀ ਚਾਹੀਦੀ ਹੈ ਤੇ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ। ਬਟ ਇਹਦੇ 'ਚ ਇੱਕ ਚੀਜ਼ ਆ ਵੀ ਸਭ ਤੋਂ ਪਹਿਲਾਂ ਜਿਹੜੇ ਸਾਡੇ ਬੱਚੇ ਆ ਨਾ, ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਲਾਜ਼ਮੀ ਆ ਵੀ ਇਹ ਖਤਰਨਾਕ ਚੀਜ਼ ਆ, ਇਹਨੂੰ ਯੂਜ਼ ਨਾ ਕਰੋ ਸਭ ਤੋਂ ਪਹਿਲਾਂ ਤਾਂ, ਕਿਉਂਕਿ ਬੱਚਿਆਂ ਨੂੰ ਕੀ ਆ, ਬੱਚਿਆਂ ਨੂੰ ਜੋ ਦੇਤੀ ਉਹਨੇ ਉਡਾਉਣੀ ਸ਼ੁਰੂ ਕਰ ਦੇਣੀ ਆ। ਆਪਣਾ ਤਾਂ ਮਕਸਦ ਇਹ ਹੋਣਾ ਚਾਹੀਦਾ ਬੱਚਿਆਂ ਦੇ ਦਿਲੋਂ ਦਿਮਾਗ 'ਚੋਂ ਚੀਜ਼ ਕੱਢੀਏ ਵੀ ਖਤਰਨਾਕ ਚੀਜ਼ ਹੈ, ਇਹਨੂੰ ਯੂਜ਼ ਨਾ ਕਰੀਏ।
ਰਘਬੀਰ ਸਿੰਘ ਸੰਧੂ ਜੀ। ਬੜੀ ਖੁਸ਼ੀ ਦਾ ਮੌਸਮ ਹੈ, ਵਧੀਆ ਮੌਸਮ ਹੈ ਔਰ ਇਹ ਲੋਹੜੀ ਦਾ ਤਿਉਹਾਰ ਜਿਹਦੀ ਬੈਕਗਰਾਉਂਡ 'ਚ ਮਨਾਇਆ ਜਾਂਦਾ ਹੈ।
Love and Thank you.
ਮੈਂ ਸਮਝਦਾ ਯੂਥ ਵਾਸਤੇ, ਜਿਹੜੇ ਬੱਚੇ ਨੇ ਜਿਨ੍ਹਾਂ ਨੇ
Thank you, Abhinav ਜੀ।
ਸੈਕਰੀਫਾਈਸਸ, ਉਹਨਾਂ ਦੇ ਜੋ ਤਸ਼ੱਦਦ ਹੋਇਆ, ਉਹਨਾਂ ਦੀ ਕਹਾਣੀ ਸੁਣ ਕੇ ਹਰ ਬੰਦਾ ਇਸ ਤੋਂ ਪ੍ਰਭਾਵਿਤ
ਮੇਰੇ ਵੱਲੋਂ ਆ ਜਾਓ, ਆ ਜਾਓ ਸਰ, ਆ ਜਾਓ, ਆ ਜਾਓ। ਗੁਰਦਾਸਪੁਰ ਤੋਂ ਆਏ ਨੇ ਸਾਡੇ ਵਕੀਲ ਸਾਹਿਬ।
ਸਾਨੂੰ ਮਨਾਉਣਾ ਚਾਹੀਦਾ।
ਆਪਣੇ ਬਟਾਲੇ ਤੋਂ ਵੀ ਉੱਠ ਜਾਇਆ ਕਰੋ ਯਾਰ ਕੋਈ।
ਪੰਜਾਬ ਦੀ ਜਿਹੜੀ ਧਰਤੀ ਆ, ਇਹਨੇ ਕਈ ਨਾਇਕ ਪੈਦਾ ਕੀਤੇ ਨੇ।
ਨਵਾਂ ਸਾਲ ਸੁੱਖਾਂ ਦਾ ਚੜ੍ਹਾਈਂ ਮੇਰੇ ਮਾਲਕਾ, ਨਵੀਂ ਲੋਹੜੀ ਸੁੱਖਾਂ ਦੀ ਲਿਆਈਂ ਮੇਰੇ ਮਾਲਕਾ, ਘਰ ਘਰ ਮਿਹਰਾਂ ਵਰਸਾਈਂ ਮੇਰੇ
ਜਿਨ੍ਹਾਂ ਵਿੱਚ ਔਰ ਉਹਨਾਂ ਵਿੱਚ ਪ੍ਰਮੁੱਖ ਜਿਹੜੀ ਅੱਜ ਲੋਹੜੀ ਮਨਾਈ ਜਾ ਰਹੀ ਆ, ਦੁੱਲਾ ਭੱਟੀ।
ਨਵਾਂ ਸਾਲ ਸੁੱਖਾਂ ਦੀ ਲਿਆਈਂ ਮੇਰੇ ਨਵੀਂ ਲੋਹੜੀ ਸੁੱਖਾਂ ਦੀ ਲਿਆਈਂ ਮੇਰੇ ਮਾਲਕਾ।
ਮੈਂ ਛੋਟੇ ਲਫ਼ਜ਼ਾਂ 'ਚ ਅਕਬਰ ਦੇ ਸਮਕਾਲੀ ਸੀ ਔਰ ਕਿਸਾਨੀ ਸੰਘਰਸ਼ ਦੇ ਮੋਢੀ ਸੀ, ਕਿਉਂਕਿ ਉਹਦਾ ਫਾਦਰ ਤੇ ਉਹਦੇ ਗ੍ਰੈਂਡਫਾਦਰ ਨੂੰ ਇਹ ਕਿਹਾ ਗਿਆ ਸੀ ਕਿ ਉਹ ਆਪਣੀ ਜਗੀਰ ਦੇ ਵਿੱਚ ਕਿਸਾਨਾਂ ਦਾ ਮਾਲੀਆ ਵਧਾ ਦੇ, ਪਰ ਉਹਨੇ ਇਨਕਾਰ ਕਰਤਾ ਸੀ ਔਰ ਨਤੀਜੇ ਵਜੋਂ ਉਹਨਾਂ ਦੋਵਾਂ ਨੂੰ ਐਗਜ਼ੀਕਿਊਟ ਕੀਤਾ ਸੀ ਅਕਬਰ ਨੇ, ਹਕੂਮਤ ਨੇ। ਦੁੱਲਾ ਭੱਟੀ ਬਾਰੇ ਅੱਗੇ ਦੱਸਿਆ ਜਾ ਚੁੱਕਾ ਕਾਫੀ ਹੈਗਾ ਕਿ ਦੁੱਲਾ ਭੱਟੀ ਜਿਹੜਾ ਉਹ ਵੀ ਨਾਦਰ ਸੀ ਪੰਜਾਬ ਦਾ। ਪੰਜਾਬ ਦੀ ਹਕੂਮਤ ਜਿਹੜੀ ਸੀ ਉਹਦੇ ਆਰਡਰ ਮੰਨਣ ਤੋਂ ਉਹ ਵੀ ਬਾਗੀ ਸੀਗਾ, ਜਿਹਦੇ ਕਰਕੇ ਉਹਨੂੰ ਵੀ ਫਿਰ ਉਹੋ ਕੁਛ ਹੀ ਆਪਣੀ ਫੇਸ ਕਰਨਾ ਪਿਆ ਜਿਹੜਾ ਕਿ ਉਹਦੇ ਫਾਦਰ, ਗ੍ਰੈਂਡਫਾਦਰ ਨੇ। ਸੋ ਦੁੱਲੇ ਭੱਟੀ ਦਾ ਆਪਣੀ ਜੀਵਨ ਦੇ ਵਿੱਚ ਉਹਨੇ ਜਦੋਂ ਰਾਜ਼ੀ ਹੋ ਕੇ ਨਿਕਲ ਗਿਆ ਘਰੋਂ, ਤਾਂ ਉਸਨੇ ਮਤਲਬ ਆਪਣਾ ਇੱਕ ਸਾਥੀ ਹੋਰ ਨਾਲ ਲਏ, ਗੈਂਗ ਲਫ਼ਜ਼ ਨਹੀਂ ਵਰਤਾਂਗੇ, ਸਾਥੀ ਨਾਲ ਲਏ, ਜਿਨ੍ਹਾਂ ਨੇ ਮਤਲਬ ਅਮੀਰਾਂ ਨੂੰ ਫਿਰ ਲੁੱਟ ਕੇ ਗਰੀਬਾਂ ਨੂੰ ਬਾਹਰ। ਜਿਹੜੀ ਗਾਥਾ ਹੈਗੀ ਆ ਸੁੰਦਰ ਮੁੰਦਰੀਏ ਦੀ, ਉਹ ਇਹ ਆ ਕਿ ਸ਼ੇਖੂਪੁਰ ਦੇ ਕੋਤਵਾਲ ਨੇ ਇਹ ਦੋਨੇ ਲੜਕੀਆਂ ਦੇ ਵਿਆਹ ਰਚੇ ਹੋਏ ਸਨ ਤੇ ਇਹਨਾਂ ਨੂੰ ਤੇ ਦੁੱਲੇ ਭੱਟੀ ਨੇ ਆਪਣੇ ਸਾਥੀਆਂ ਨਾਲ ਲੈ ਕੇ ਕੋਤਵਾਲ ਦਾ ਮਰਡਰ ਕੀਤਾ ਸ਼ੇਖੂਪੁਰ ਕੋਤਵਾਲੀ ਵਿੱਚ, ਉਹਨਾਂ ਦੋਨਾਂ ਲੜਕੀਆਂ ਨੂੰ ਛੁਡਾ ਕੇ ਤੇ ਉਹਨਾਂ ਦੇ ਵਿਆਹ ਕੀਤੇ ਆਪਣੇ ਹੱਥੀਂ। ਤੇ ਉਸ ਤੋਂ ਅੱਗੇ ਫਿਰ ਜਿਹੜਾ ਗੀਤ ਚੱਲਦਾ ਵਾ ਸੁੰਦਰ ਮੁੰਦਰੀਏ ਦਾ, ਉਹ ਪ੍ਰਚਲਿਤ ਹੋ ਗਿਆ ਜਿਹੜਾ ਸਾਡੇ ਰਹਿਤ ਹੁੰਦਾ।
ਇਹ ਪੰਜਾਬ ਦੇ ਜੰਮਿਆ ਨਿੱਤ ਮਹੀਨਾ, ਪੰਜਾਬ ਇੱਕ ਐਸੀ ਸਟੇਟ ਆ, ਜਿੱਥੇ ਬੜੇ ਬੜੇ ਅਸੀਂ ਨਾਮਵਰ ਯੋਧੇ ਪੈਦਾ ਕੀਤੇ ਨੇ ਤੇ ਉਹਨਾਂ ਦੇ ਨਾਂ ਦੇ ਉੱਤੇ ਤਿਉਹਾਰ ਚੱਲਦੇ ਆ ਰਹੇ ਨੇ। ਮੈਂ ਤੇ ਪੰਜਾਬ ਦੇ ਲੋਕਾਂ ਨੂੰ ਸਭ ਨੂੰ ਤੇ ਤੁਹਾਨੂੰ ਵੀ ਪ੍ਰੈਸ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਇਸੇ ਤਰ੍ਹਾਂ ਹੀ ਅਗਲੇ ਸਾਲ ਵੀ ਸਾਡੇ ਕੋਲ ਆਓ ਔਰ ਧੂਮ ਧਾਮ ਨਾਲ ਹੀ ਲੋਹੜੀ ਮਨਾਈਏ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। Thank you.